ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਡਾਟਾ ਬੋਲਣ ਲੱਗੇ ਹਾਂ ਜੀ, ਜੱਟ ਸਿੱਖ ਗਰੀਬ ਪਰਿਵਾਰ ਦੀ ਲੜਕੀ ਦਾ ਡਾਟਾ ਜੀ, ਤੇ ਧਿਆਨ ਨਾਲ ਸੁਣ ਲਿਓ। ਤੇ ਆਪਾਂ ਨੂੰ ਮੁੰਡਾ ਚਾਹੀਦਾ ਕੋਟਕਪੂਰੇ ਏਰੀਏ 'ਚ। ਕੁੜੀ ਦੀ ਉਮਰ ਹੈਗੀ ਹੈ ਇੱਕੀ ਸਾਲ, ਜੱਟਾਂ ਦੀ ਕੁੜੀ ਹੈ ਜੀ, ਤੇ ਚਾਚੇ ਤਾਇਆਂ ਨੇ ਹੀ ਤੋਰਨੀ ਹੈ। ਗਰੀਬ ਪਰਿਵਾਰ ਚੋਂ ਬਹੁਤ ਹੈ ਜੀ, ਦੇਣਾ ਲੈਣਾ ਕੁਛ ਨਹੀਂ ਹੈਗਾ। ਛੇ ਕੁ ਪੜ੍ਹੀ ਹੋਈ ਹੈ, ਪੰਜ ਛੇ ਕੁ ਪੜ੍ਹੀ ਹੋਈ ਹੈ ਕੁੜੀ। ਤੇ ਏਰੀਆ ਆਪਾਂ ਨੂੰ ਕੋਟਕਪੂਰਾ ਹੀ ਚਾਹੀਦਾ। ਜੇ ਕੋਈ ਮੇਰਾ ਵੀਰ ਕੋਟਕਪੂਰੇ ਏਰੀਏ ਦੇ ਵਿੱਚ ਪੰਜ ਸੱਤ ਜਾਂ ਪੰਜ ਚਾਰ, ਪੰਜ ਤਿੰਨ ਕਿੱਲਿਆਂ ਦੇ ਵਿੱਚ ਹੈਗਾ ਕੋਈ ਮੁੰਡਾ, ਚਾਹੇ ਤਾਂ ਮਾੜਾ ਮੋਟਾ ਉਦਾਂ ਖੇਤੀਬਾੜੀ ਕਰਦਾ ਹੋਵੇ, ਤੇ ਜੇ ਕੋਈ ਦੋ ਢਾਈ ਕਿੱਲਿਆਂ 'ਚ ਹੈ ਤਾਂ ਪ੍ਰਾਈਵੇਟ ਨੌਕਰੀ ਜ਼ਰੂਰ ਕਰਦਾ ਹੋ ਕਰਦਾ ਹੋਵੇ। ਤੇ ਜੇ ਕੋਈ ਮੇਰਾ ਵੀਰ ਇਹੋ ਜਿਹਾ ਹੈਗਾ, ਉਮਰ ਜ਼ਿਆਦੇ ਨਾ ਹੋਵੇ ਮੁੰਡੇ ਦੀ, ਪੱਚੀ ਕੁ ਸਾਲ ਹੀ ਹੋਵੇ ਜੀ, ਤੇ ਕਰੋ ਸੰਪਰਕ ਜੇ ਕੋਈ ਇਦਾਂ ਦਾ ਮੁੰਡਾ ਹੈਗਾ। ਏਰੀਆ ਕੋਟਕਪੂਰਾ ਤੇ ਇੱਧਰ ਆਪਣਾ ਮੋਗਾ, ਬਸ ਬੱਧਨੀ ਬੁੱਧਨੀ ਇੱਧਰ ਹੀ ਹੈ ਮੋਗੇ ਕੰਨੀ, ਬਸ ਇਹ ਚੱਲ ਜੂ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਅੱਜ ਜਲਾਹਿਆਂ ਦੀ ਲੜਕੀ ਆਈ ਹੈ ਜੀ, ਜਿਹੜੇ ਮੁਸਲਮਾਨ ਜਲਾਹੇ ਹੁੰਦੇ ਨੇ। ਤੇ ਆਪਾਂ ਨੂੰ ਮੁੰਡਾ ਜੱਟਾਂ ਦਾ ਹੀ ਚਾਹੀਦਾ। ਧਿਆਨ ਨਾਲ ਸੁਣ ਲਿਓ ਡਾਟਾ, ਮੁੰਡਾ ਜੱਟਾਂ ਦਾ ਹੀ ਹੋਵੇ। ਏਰੀਆ ਧੂਰੀ, ਸੰਗਰੂਰ, ਮਲੇਰਕੋਟਲਾ, ਡੇਹਲੋਂ, ਮੰਡੀ ਅਹਿਮਦਗੜ੍ਹ। ਐਦੂੰ ਗਾਹਾਂ ਨਹੀਂ ਜਾਂਦਾ ਪਰਿਵਾਰ, ਇੱਧਰ ਰਾੜਾ ਸਾਹਿਬ ਕੰਨੀ ਚਲੇ ਜਾਣਗੇ। ਤੇ ਲੁਧਿਆਣਾ ਤਾਂ ਚਲੋ ਉਹਨਾਂ ਦਾ ਏਰੀਆ ਹੈਗਾ ਹੀ ਹੈਗਾ। ਤੇ ਆਪਾਂ ਨੂੰ ਮੁੰਡਾ ਪੰਜ ਚਾਰ ਕਿੱਲਿਆਂ ਦੇ ਵਿੱਚ, ਤਿੰਨ ਚਾਰ ਕਿੱਲਿਆਂ 'ਚ ਵੀ, ਦੋ ਕਿੱਲਿਆਂ 'ਚ ਵੀ ਕਰਦਾ, ਜੇ ਮੁੰਡਾ ਕੋਈ ਵਧੀਆ ਕੰਮ ਕਰਦਾ, ਆਪਦਾ ਕਾਰੋਬਾਰ ਆ ਕੋਈ, ਤੇ ਦੋ ਕਿੱਲਿਆਂ 'ਚ ਵੀ ਕਰਦਾ ਪਰਿਵਾਰ। ਤੇ ਪਹਿਲਾਂ ਵੀ ਉਹਦੀ ਭੈਣ ਵਧੀਆ ਚੰਗੇ ਪਰਿਵਾਰ 'ਚ ਵਿਆਹੀ ਹੋਈ ਹੈ, ਜੱਟਾਂ ਦੀ ਵਿਆਹੀ ਹੋਈ ਹੈ। ਤੇ ਆਪਾਂ ਨੂੰ ਇਸ ਕੁੜੀ ਖਾਤਰ ਵੀ ਜੱਟਾਂ ਦਾ ਮੁੰਡਾ ਹੀ ਚਾਹੀਦਾ, ਤੇ ਕਰੋ ਸੰਪਰਕ ਫਿਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਬਖੀਰਾਂ ਦੀ ਲੜਕੀ ਆਈ ਹੈ ਜੀ, ਬਖੀਰਾਂ ਦੀ ਸਾਈਆਂ ਦੀ ਲੜਕੀ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਲੜਕੀ ਬਿਲਕੁਲ ਗਰੀਬ ਘਰੋਂ ਹੈ ਜੀ, ਚੁੰਨੀ ਚੜਾਵਾ ਕਰਨਗੇ। ਭੈਣ ਦੀ ਉਮਰ ਹੈਗੀ ਹੈ ਸਾਰੀ ਬਾਈ ਸਾਲ। ਆਪਾਂ ਨੂੰ ਮੁੰਡਾ ਵੀ ਫਕੀਰਾਂ ਦਾ ਹੀ ਚਾਹੀਦਾ ਹੈ, ਠੀਕ ਹੈ। ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਭੈਣ ਦੀ ਬੀਏ ਕਰੀ ਹੋਈ ਹੈ, ਤੇ ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਕੁੜੀ ਦਾ ਇਹਦਾ ਬੁਟੀਕ ਦਾ ਵੀ ਕਰਿਆ ਹੋਇਆ, ਚੁੰਨੀ ਚੜਾਵਾ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ, ਵੀਹ ਤੋਂ ਪੱਚੀ ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਲੇਰਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨ ਪਿੰਡਾਂ ਦੇ ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ, ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਆ, ਤਰਾਨਵੇਂ ਦਾ ਜਨਮ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ ਤੀਹ ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, ਬਾਈ ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ ਸੌ ਚੋਂ ਤੀਹ ਪੈਂਤੀ ਪਰਸੈਂਟ ਤੀਹ ਪੈਂਤੀ ਪਰਸੈਂਟ ਕ ਬਸ ਦਿਮਾਗ ਇਹੋ ਜਿਹਾ ਹੀ ਹੈ। ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ ਬਾਈ ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੈਨੂੰ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਪੱਚੀ ਕੁ ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ। ਭੈਣ ਥੋੜੀ ਜਿਹੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੇ, ਜ਼ਿਆਦੇ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਧੂਰੀ ਤੇ ਇਧਰੋਂ ਰਾੜਾ ਸਾਹਿਬ ਤੇ ਇਧਰੋਂ ਡੇਹਲੋਂ ਤੱਕ ਚਲੇ ਜਾਣਗੇ ਜੀ। ਅਹਿਮਦਗੜ੍ਹ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ। ਕੁੜੀ ਥੋੜੀ ਜਿਹੀ ਭਾਰੀ ਹੈ ਤੇ ਗਰੀਬ ਘਰੋਂ ਹੈ ਤੇ ਚੁੰਨੀ ਚੜਾਵਾ ਹੀ ਕਰਨਗੇ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਵੀਡੀਓ ਨੂੰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ। ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, ਬਿਆਲੀ ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ ਬਾਈ ਕੁ ਸਾਲ ਦੀ ਗੁੱਡੀ ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ ਤੇ ਸੰਨਿਆਸੀ ਸਾਧਾਂ ਦੀ ਕੁੜੀ ਆ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ ਦੋ ਚਾਰ ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ, ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇੱਦਾਂ ਦਾ ਮੁੰਡਾ ਚਾਹੀਦਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਬਜ਼ੁਰਗ ਦਾ ਡਾਟਾ ਆਇਆ। ਬਜ਼ੁਰਗ ਦੀ ਉਮਰ ਹੈਗੀ ਆ ਪੰਜਾਹ ਸਾਲ ਤੇ ਤਿੰਨ ਬਜ਼ੁਰਗ ਦੇ ਬੇਟੀਆਂ ਨੇ। ਤੇ ਆਪਾਂ ਨੂੰ ਜਨਾਨੀ ਮੁੰਡੇ ਵਾਲੀ ਚਾਹੀਦੀ ਹੈ, ਮੁੰਡਾ ਵੀਹ ਸਾਲਾਂ ਤੋਂ ਘੱਟ ਹੋਵੇ। ਜਨਾਨੀ ਮੁੰਡੇ ਵਾਲੀ ਹੋਵੇ ਤਾਂ ਮੁੰਡਾ ਵੀਹ ਸਾਲ ਤੋਂ ਘੱਟ ਹੋਵੇ, ਵੀਹ ਸਾਲ ਦਾ ਮੁੰਡਾ ਨਾ ਹੋਵੇ, ਬਾਰਾਂ ਪੰਦਰਾਂ ਸਾਲ ਤੱਕ ਮੁੰਡਾ ਚੱਲ ਜੂਗਾ। ਤੇ ਤਿੰਨ ਬੇਟੀਆਂ ਨੇ, ਪਹਿਲਾਂ ਵਾਲੀ ਘਰ ਵਾਲੀ ਹੈਗੀ ਆ, ਉਹਦੀ ਰਜਾਮੰਦੀ ਦੇ ਨਾਲ ਹੀ ਮੁੰਡੇ ਵਾਲੀ ਲੇਡੀਜ਼ ਦੇ ਨਾਲ ਅੰਕਲ ਨੇ ਵਿਆਹ ਕਰਾਉਣਾ। ਤੇ ਪੰਜਾਹ ਕੁ ਸਾਲ ਅੰਕਲ ਦੀ ਉਮਰ ਹੈ। ਜੇ ਕੋਈ ਮੇਰੀ ਭੈਣ ਇਹੋ ਜਿਹੀ ਹੈਗੀ ਹੈ ਜਨਾਨੀ, ਤੇ ਮੇਰੇ ਨਾਲ ਸੰਪਰਕ ਕਰੋ। ਆਪਦਾ ਡਾਟਾ ਮੈਨੂੰ ਇਨਬਾਕਸ ਦੇ ਵਿੱਚ ਸੈਂਡ ਕਰ ਦਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਧੰਨਵਾਦ, ਕਮੈਂਟ ਵਧੀਆ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ, ਕੈਨੇਡਾ ਪੀਆਰ, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ, ਸਤਵੰਜਾ ਸਾਲ ਉਮਰ ਹੈ ਜੀ, ਕੈਨੇਡਾ ਦਾ ਪੀਆਰ ਹੈ। ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, ਪੰਤਾਲੀ ਪੰਜਾਹ ਸਾਲ ਦੀ ਹੋਵੇ, ਚਾਲੀ ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ। ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਚੌਵੀ ਕੁ ਸਾਲ ਦੀ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ। ਸੰਸਥਾ ਦੇ ਵਿੱਚ ਵਿਆਹ ਕਰਨਾ ਉਹਨਾਂ ਨੇ। ਜੇ ਕੋਈ ਮੇਰਾ ਵੀਰ ਬਿਲਕੁਲ ਗਰੀਬ ਪਰਿਵਾਰ ਦਾ ਮੁੰਡਾ ਹੈ, ਜਿਹੜਾ ਮਾੜਾ ਮੋਟਾ ਆਪਦਾ ਘਰ ਦਾ ਕੰਮ ਕੁਮ ਕਰਦਾ ਹੈ, ਕੋਈ ਲੱਕੜ ਦਾ, ਕੋਈ ਕਾਸੇ ਦਾ ਵੀ, ਸਾਡੇ ਇੱਥੇ ਲਾਗੇ ਛਾਗੇ ਮੁੰਡਾ ਚਾਹੀਦਾ ਆਪਾਂ ਨੂੰ। ਇੱਧਰ ਲੁਧਿਆਣਾ, ਧੂਰੀ ਤੇ ਖੰਨਾ ਤੇ ਇੱਧਰ ਆਪਣਾ ਜਗਰਾਉਂ ਸਾਈਡ 'ਚ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਬਰਨਾਲੇ ਏਰੀਏ ਦੇ ਵਿੱਚੋਂ ਕੁੜੀ, ਸੰਗਰੂਰ, ਧੂਰੀ, ਮਾਨਸਾ, ਸਮਾਣਾ, ਸੁਨਾਮ ਤੇ ਇਹ ਏਰੀਏ ਦੇ ਵਿੱਚ ਚਲੇ ਜਾਣਗੇ ਜੀ। ਜੱਟਾਂ ਦੀ ਕੁੜੀ ਹੈ ਤੇ ਬਿਲਕੁਲ ਗਰੀਬ ਘਰ ਦੀ ਹੈ, ਚੁੰਨੀ ਚੜਾਵਾ ਹੀ ਕਰਨਗੇ ਜੀ। ਕੱਪੜਾ ਲੀੜਾ ਤਾਂ ਆਪਦਾ ਪਾ ਦੇਣਗੇ, ਪਰ ਚੁੰਨੀ ਚੜਾਵਾ ਹੀ ਕਰਨਗੇ। ਤੇ ਆਪਾਂ ਨੂੰ ਮੁੰਡਾ ਚਾਹੀਦਾ ਹੈ ਤੀਹ ਤੋਂ ਬੱਤੀ ਤੇਤੀ ਸਾਲ ਤੱਕ ਮੁੰਡਾ, ਕੁੜੀ ਦੀ ਉਮਰ ਅਠਾਈ ਸਾਲ ਹੈ ਜੀ, ਜੱਟਾਂ ਦੀ ਕੁੜੀ ਹੈ। ਵੀਡੀਓ ਨੂੰ ਕਰ ਦਿਓ ਦੱਬ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਅੱਜ ਆਪਾਂ ਨੂੰ ਸਵੇਰੇ ਸਵੇਰੇ ਰਿਕਵੈਸਟ ਹੀ ਆਈ ਹੈ ਤੇ ਆਪਾਂ ਇੱਕ ਕੁੜੀ ਦਾ ਡਾਟਾ ਬੋਲਣ ਲੱਗੇ ਹਾਂ। ਕਾਫੀ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਪਾਇਆ ਹੈਗਾ। ਆਪਣੇ ਕੋਲੇ ਆਈ ਹੈ ਅੱਠ ਕਿੱਲਿਆਂ ਦੇ ਵਿੱਚ ਕੁੜੀ, ਧੂਰੀ ਸੰਗਰੂਰ ਦੇ ਵਿੱਚ, ਫੌਜੀ ਜਾਂ ਪੁਲਿਸ ਵਾਲਾ ਮੁੰਡਾ ਹੋਵੇ, ਪੰਜ ਚਾਰ ਕਿੱਲਿਆਂ ਦੇ ਵਿੱਚ ਹੀ ਕਰ ਦੇਣਗੇ। ਤੇ ਜਿਹੜੇ ਵੀ ਭੈਣ ਭਾਈ ਕੋਲੇ ਫੌਜੀ ਮੁੰਡਾ ਹੈਗਾ ਜਾਂ ਸਿੱਧਾ ਕੇਸ ਹੈਗਾ, ਤਾਂ ਉਹ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ। ਨੰਬਰ ਆਪਦਾ ਕਮੈਂਟਾਂ ਦੇ ਵਿੱਚ ਨਾ ਛੱਡਿਆ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, ਵੀਹ ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। ਦੋ ਢਾਈ ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, ਚੌਵੀ ਪੱਚੀ ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਬਾਹਮਣ ਕਾਸਟ ਦੀ ਲੜਕੀ ਤੇ ਮੁੰਡਾ ਆਪਾਂ ਨੂੰ ਚਾਹੀਦਾ ਪੁਰਤਗਾਲ ਦੇ ਵਿੱਚ। ਪੁਰਤਗਾਲ ਦੇ ਵਿੱਚ ਮੁੰਡਾ ਚਾਹੀਦਾ ਜੀ। ਪੁਰਤਗਾਲ ਦਾ ਪੱਕਾ ਹੋਵੇ ਚਾਹੇ ਕੱਚਾ ਹੋਵੇ, ਪਰ ਮੁੰਡਾ ਪੁਰਤਗਾਲ 'ਚ ਹੀ ਹੋਵੇ। ਜੇ ਜੱਟਾਂ ਦਾ ਤਾਂ ਦੋ ਢਾਈ ਤਿੰਨ ਕਿੱਲਿਆਂ ਦੇ ਵਿੱਚ ਹੋਵੇ। ਤੇ ਕੁੜੀ ਦੀ ਉਮਰ ਹੈਗੀ ਹੈ ਸਤਾਨਵੇਂ ਦਾ ਜਨਮ ਹੈ ਗੁੜੀਆ ਦਾ। ਤੇ ਜੇ ਕੋਈ ਮੇਰਾ ਵੀਰ ਇਸ ਕੁੜੀ ਤੋਂ ਸਾਲ ਦੋ ਸਾਲ ਵੱਡਾ ਹੈਗਾ ਤਾਂ ਕਰੋ ਸੰਪਰਕ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੜੀਆ। ਛੋਟੀ ਉਮਰ ਹੈ ਜੀ ਗੁੜੀਆ ਦੀ, ਵੀਹ ਕੁ ਸਾਲ ਦੀ ਹੈ ਗੁੜੀਆ। ਆਪਾਂ ਨੂੰ ਪੱਚੀ ਕੁ ਸਾਲ ਤੱਕ ਮੁੰਡਾ ਚਾਹੀਦਾ ਜੱਟਾਂ ਦਾ। ਮੁੰਡੇ ਨੂੰ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਆਪਾਂ ਨੂੰ ਚਾਹੀਦਾ ਤੇ ਮੁੰਡਾ ਖੇਤੀ ਕਰਦਾ ਹੋਵੇ, ਚਾਹੇ ਚਾਹੇ ਪੰਜ ਕਿੱਲੇ ਠੇਕੇ ਤੇ ਨਾ ਦਿੱਤੇ ਹੁਣ ਖੇਤੀ ਕਰਦਾ ਹੋਵੇ ਤਾਂ ਵੀ ਠੀਕ ਹੈ। ਜੇ ਮੁੰਡਾ ਕੋਈ ਇਹਦੇ ਨਾਲ ਨੌਕਰੀ ਵੀ ਕਰਦਾ ਹੈ ਤਾਂ ਉਦੋਂ ਵੀ ਵਧੀਆ। ਮੁੰਡਾ ਪੱਚੀ ਸਾਲ ਤੋਂ ਜ਼ਿਆਦਾ ਨਾ ਹੋਵੇ ਜੀ, ਮਿਹਨਤੀ ਹੋਵੇ ਮੁੰਡਾ, ਖਾਂਦਾ ਪੀਂਦਾ ਨਸ਼ਾ ਰਹਿਤ ਹੋਵੇ। ਤੇ ਆਪਣੇ ਕੋਲੇ ਗੁੜੀਆ ਜੀ ਧੂਰੀ ਏਰੀਏ ਤੋਂ, ਧੂਰੀ, ਸੰਗਰੂਰ, ਮਲੇਰਕੋਟਲਾ ਤੇ ਲੁਧਿਆਣਾ ਇੱਥੇ ਤੱਕ ਜਾਂਦੇ ਨੇ ਜੀ, ਇਦੋਂ ਗਾਹਾਂ ਨਹੀਂ ਜਾਂਦਾ ਪਰਿਵਾਰ। ਤੇ ਵਧੀਆ ਚੰਗੇ ਪਰਿਵਾਰ ਦੀ ਕੁੜੀ ਆ, ਚੁੰਨੀ ਚੜਾਵਾ ਕਰ ਦੇਣਗੇ, ਹਫ਼ਤੇ ਦੇ ਵਿੱਚ ਵਿੱਚ ਹੀ ਵਿਆਹ ਕਰ ਦੇਣਗੇ ਜੀ। ਤੇ ਜੇ ਉਹਨਾਂ ਨੂੰ ਠਿਕਾਣਾ ਪਸੰਦ ਆ ਗਿਆ ਤੇ ਕਰੋ ਸੰਪਰਕ, ਫਿਰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਦਾ ਦੱਸਿਓ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਡਾਟਾ ਬੋਲਣ ਲੱਗੇ ਹਾਂ ਜੀ, ਜੱਟ ਸਿੱਖ ਗਰੀਬ ਪਰਿਵਾਰ ਦੀ ਲੜਕੀ ਦਾ ਡਾਟਾ ਜੀ, ਤੇ ਧਿਆਨ ਨਾਲ ਸੁਣ ਲਿਓ। ਤੇ ਆਪਾਂ ਨੂੰ ਮੁੰਡਾ ਚਾਹੀਦਾ ਕੋਟਕਪੂਰੇ ਏਰੀਏ 'ਚ। ਕੁੜੀ ਦੀ ਉਮਰ ਹੈਗੀ ਹੈ ਇੱਕੀ ਸਾਲ, ਜੱਟਾਂ ਦੀ ਕੁੜੀ ਹੈ ਜੀ ਤੇ ਚਾਚੇ ਤਾਇਆਂ ਨੇ ਤੋਰਨੀ ਹੈ। ਗਰੀਬ ਪਰਿਵਾਰ ਚੋਂ ਬਹੁਤ ਹੈ ਜੀ, ਦੇਣਾ ਲੈਣਾ ਕੁਛ ਨਹੀਂ ਹੈਗਾ। ਸੇਕ ਪੜ੍ਹੀ ਹੋਈ ਹੈ, ਪੰਜ ਸੀਕ ਪੜ੍ਹੀ ਹੋਈ ਹੈ ਕੁੜੀ। ਤੇ ਏਰੀਆ ਆਪਾਂ ਨੂੰ ਕੋਟਕਪੂਰਾ ਹੀ ਚਾਹੀਦਾ। ਜੇ ਕੋਈ ਮੇਰਾ ਵੀਰ ਕੋਟਕਪੂਰੇ ਏਰੀਏ ਦੇ ਵਿੱਚ ਪੰਜ ਸੱਤ ਜਾਂ ਪੰਜ ਚਾਰ ਪੰਜ ਤਿੰਨ ਕਿੱਲਿਆਂ ਦੇ ਵਿੱਚ ਹੈਗਾ ਕੋਈ ਮੁੰਡਾ, ਚਾਹੇ ਤਾਂ ਮਾੜਾ ਮੋਟਾ ਉਦਾਂ ਖੇਤੀਬਾੜੀ ਕਰਦਾ ਹੋਵੇ ਤੇ ਜੇ ਕੋਈ ਦੋ ਢਾਈ ਕਿੱਲਿਆਂ 'ਚ ਤਾਂ ਪ੍ਰਾਈਵੇਟ ਨੌਕਰੀ ਜ਼ਰੂਰ ਕਰਦਾ ਹੋ ਕਰਦਾ ਹੋਵੇ। ਤੇ ਜੇ ਕੋਈ ਮੇਰਾ ਵੀਰ ਇਹੋ ਜਿਹਾ ਹੈਗਾ, ਉਮਰ ਜ਼ਿਆਦੇ ਨਾ ਹੋਵੇ ਮੁੰਡੇ ਦੀ, ਪੱਚੀ ਕੁ ਸਾਲ ਹੀ ਹੋਵੇ ਜੀ, ਤੇ ਕਰੋ ਸੰਪਰਕ ਜੇ ਕੋਈ ਇਦਾਂ ਦਾ ਮੁੰਡਾ ਹੈਗਾ। ਏਰੀਆ ਕੋਟਕਪੂਰਾ ਤੇ
ਇੱਧਰ ਆਪਣਾ ਮੋਗਾ, ਬਸ ਬੱਧਨੀ ਬੁੱਧਨੀ ਇੱਧਰ ਹੀ ਹੈ, ਮੋਗੇ ਕੰਨੀ, ਬਸ ਇਹ ਚੱਲ ਜੂ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਡਿਵੋਰਸੀ ਕੁੜੀ ਤੇ ਭੈਣ ਦਾ ਹੋਇਆ ਹੋਇਆ ਡਿਵੋਰਸ, ਉਮਰ ਹੈਗੀ ਹੈ ਪੱਚੀ ਸਾਲ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੱਟਾਂ ਦੀ ਕੁੜੀ ਹੈ ਜੀ, ਪੱਚੀ ਕੁ ਸਾਲ ਉਮਰ ਹੈ ਤੇ ਜੇ ਮੁੰਡਾ ਕੋਈ ਮੁਲਾਜ਼ਮ, ਸਰਕਾਰੀ ਮੁਲਾਜ਼ਮ ਹੈ ਤਾਂ ਇੱਕ ਡੇਢ ਕਿੱਲਾ ਦੋ ਕਿੱਲਿਆਂ 'ਚ ਵੀ ਕਰ ਦੇਣਗੇ ਤੇ ਮੁੰਡੇ ਦਾ ਡਿਵੋਰਸ ਹੋਇਆ ਹੋਵੇ ਤੇ ਜੇ ਜੱਟਾਂ ਦਾ ਮੁੰਡਾ ਉਦਾਂ ਕੋਈ ਖੇਤੀਬਾੜੀ ਕਰਦਾ ਤਾਂ ਸੱਤ ਅੱਠ ਕਿੱਲੇ ਹੋਣ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ ਤੇ ਵਧੀਆ ਭੈਣ ਤਗੜੇ ਘਰੋਂ ਤੇ ਆਪਾਂ ਨੂੰ ਕੁੜੀ ਚਾਲੀ ਕੁ ਸਾਲ ਦੀ ਹੈ ਜੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਦੇ ਵਿੱਚ ਚਾਹੀਦਾ। ਕੁੜੀ ਹੈਗੀ ਧੂਰੀ ਏਰੀਏ ਤੋਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ, ਵੀਹ ਤੋਂ ਪੱਚੀ ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਰੇਲਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨ ਪਿੰਡਾਂ ਦੇ ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਹੈ, ਤਰਾਨਵੇਂ ਦਾ ਜਨਮ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮੋਗੇ ਏਰੀਏ ਦੇ ਵਿੱਚੋਂ ਇੱਕ ਭੈਣ ਪੈਂਤੀ ਕੁ ਸਾਲ ਦੇ ਵਿੱਚ ਤੇ ਉਹਦੇ ਲਵੇ ਪੰਦਰਾਂ ਸਾਲ ਦਾ ਬੇਟਾ, ਜੇ ਸਮੇਤ ਬੇਟਾ ਕੋਈ ਪੰਜ ਚਾਰ ਕਿੱਲਿਆਂ ਦੇ ਵਿੱਚ ਮੇਰਾ ਕੋਈ ਵੀਰ ਭਾਈ ਅਪਣਾਉਣਾ ਚਾਹੁੰਦਾ ਭੈਣ ਨੂੰ ਤਾਂ ਮੈਨੂੰ ਇਨਬਾਕਸ ਦੇ ਵਿੱਚ ਆਪਦਾ ਫੋਟੋ ਤੇ ਡਾਟਾ ਸੈਂਡ ਕਰ ਦਿਓ ਤੇ ਨੰਬਰ ਮੈਂ ਆਪ ਹੀ ਲਾ ਲੂੰਗੀ ਤੇ ਕਮੈਂਟਾਂ ਦੇ ਵਿੱਚ ਨੰਬਰ ਨਾ ਛੱਡਿਆ ਕਰੋ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਭੈਣ ਮੋਗੇ ਏਰੀਏ ਦੇ ਵਿੱਚੋਂ ਸੰਪਰਕ ਮੇਰੇ ਨਾਲ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ ਤੀਹ ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, ਬਾਈ ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ ਸੌ ਚੋਂ ਤੀਹ ਪੈਂਤੀ ਪਰਸੈਂਟ ਤੀਹ ਪੈਂਤੀ ਪਰਸੈਂਟ ਕ ਬਸ ਦਿਮਾਗ ਇਹੋ ਜਿਹਾ ਹੀ ਹੈ। ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ ਬਾਈ ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੈਨੂੰ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਜੱਟ ਸਿੱਖ ਫੈਮਿਲੀ ਦੀ ਲੜਕੀ ਆਈ ਹੈ ਜੀ। ਤੇ ਲੜਕੀ ਨੂੰ ਨੌਂ ਕਿੱਲੇ ਪੈਲੀ ਆਉਂਦੀ ਹੈ, ਨੜਿੰਨਵੇਂ ਦਾ ਜਨਮ ਹੈ ਗੁੜੀਆ ਦਾ। ਤੇ ਆਪਾਂ ਨੂੰ ਉਹਦੇ ਲਈ ਲੜਕਾ ਚਾਹੀਦਾ ਹੈ ਪੰਦਰਾਂ ਅਠਾਰਾਂ ਕਿੱਲਿਆਂ ਦੇ ਵਿੱਚ। ਦੋ ਭੈਣਾਂ ਅਠਾਰਾਂ ਕਿੱਲਿਆਂ ਦੇ ਵਿੱਚ ਨੇ, ਨੌਂ ਨੌਂ ਕਿੱਲੇ ਪੈਲੀ ਆਉਂਦੀ ਹੈ। ਤੇ ਆਪਾਂ ਨੂੰ ਬਰਨਾਲੇ ਏਰੀਏ ਦੇ ਵਿੱਚ ਹੀ ਮੁੰਡਾ ਚਾਹੀਦਾ, ਹੋਰ ਕਿਸੇ ਏਰੀਏ ਦੇ ਵਿੱਚ ਉਹਨਾਂ ਨੇ ਨਹੀਂ ਜਾਣਾ। ਇੱਧਰ ਬਰਨਾਲੇ ਕੰਨੀ, ਤਪਾ, ਧਨੌਲਾ, ਇੱਧਰਲੇ ਪਾਸੇ ਚਲੇ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਆਸਟ੍ਰੇਲੀਆ ਦੀ ਸਿਟੀਜ਼ਨ ਗੁੱਡੀ ਤੇ ਸਤਾਸੀ ਦਾ ਜਨਮ ਹੈ ਭੈਣ ਦਾ ਤੇ ਲਵੇ ਉਹਦੇ ਹੈਗੀ ਆ ਦੋ ਸਾਲ ਦੀ ਗੁੜੀਆ। ਤੇ ਆਪਾਂ ਨੂੰ ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ। ਭੈਣ ਇੱਧਰ ਇੰਡੀਆ ਆਈ ਹੋਈ ਹੈ ਤੇ ਭੈਣ ਦੇ ਘਰ ਵਾਲੇ ਦੀ ਡੈਥ ਹੋ ਗਈ ਸੀ, ਇਸ ਲਈ ਆਪਾਂ ਨੂੰ ਵਧੀਆ ਚੰਗੇ ਪਰਿਵਾਰ ਦਾ ਮੁੰਡਾ ਚਾਹੀਦਾ ਜੀ ਸੱਤ ਅੱਠ ਕਿੱਲਿਆਂ ਦੇ ਵਿੱਚ। ਤੇ ਨੰਬਰ ਨਾ ਛੱਡਿਆ ਕਰੋ ਤੇ ਜਰੂਰ ਮੇਰੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮੁਕਤਸਰ ਏਰੀਏ ਦੇ ਵਿੱਚੋਂ ਬਾਣੀਆਂ ਦੀ ਕੁੜੀ ਆਈ ਹੈ ਜੀ। ਬਾਣੀਆਂ ਦੀ ਕੁੜੀ ਹੈ ਤੇ ਪਹਿਲਾਂ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਉਮਰ ਹੈਗੀ ਹੈ ਅਠਾਈ ਸਾਲ। ਆਪਾਂ ਨੂੰ ਮੁੰਡਾ ਜੱਟਾਂ ਦਾ ਹੋਵੇ ਚਾਹੇ ਚਾਹੇ ਬਾਣੀਆਂ ਦਾ ਹੋਵੇ। ਜੇ ਬਾਣੀਆਂ ਦਾ ਹੋਵੇ ਤਾਂ ਆਪਦਾ ਕੰਮ ਹੋਵੇ, ਜੇ ਜੱਟਾਂ ਦਾ ਹੋਵੇ ਤਾਂ ਦੋ ਢਾਈ ਕਿੱਲੇ ਲਵੇ ਹੋਣ ਤੇ ਮੁੰਡਾ ਕੋਈ ਆਪਦਾ ਕੰਮ ਕਰਦਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਆਪਣੇ ਕੋਲੇ। ਉਨੱਤੀ ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਘਰੋਂ ਆ ਜੀ। ਚੁੰਨੀ ਚੜਾਵਾ, ਜੇ ਮੰਨ ਕੇ ਚਲੋ ਮੈਨੂੰ ਅੱਜ ਵਧੀਆ ਮੁੰਡਾ ਮਿਲ ਗਿਆ, ਆਪਾਂ ਕੱਲ ਨੂੰ ਜਾ ਕੇ ਚੁੰਨੀ ਚੜਾਵਾ ਕਰ ਲਿਆਵਾਂਗੇ। ਤੇ ਮੁੰਡਾ ਚਾਹੇ ਜੱਟਾਂ ਦਾ ਹੋਵੇ, ਚਾਹੇ ਮਜ਼੍ਹਬੀ ਸਿੰਘਾਂ ਦਾ ਹੋਵੇ, ਚਾਹੇ ਮਿਸਤਰੀਆਂ ਦਾ ਹੋਵੇ, ਜਿਹੜੀ ਮਰਜ਼ੀ ਕਾਸਟ ਦਾ ਮੁੰਡਾ ਹੋਵੇ। ਤੇ ਮੇਰੇ ਨੂੰ ਆਪਦਾ ਚਾਹੇ ਇਨਬਾਕਸ 'ਚ ਨੰਬਰ ਛੱਡ ਦਿਓ, ਚਾਹੇ ਕਮੈਂਟਾਂ 'ਚ ਨੰਬਰ ਛੱਡ ਦਿਓ। ਮੁੰਡਾ ਮੈਨੂੰ ਜਲਦੀ ਤੋਂ ਜਲਦੀ ਚਾਹੀਦਾ ਜੀ, ਉਨੱਤੀ ਸਾਲ ਉਮਰ।